Bathinda ਦੇ ਭੁੱਚੋ ਕਲਾਂ ਪਿੰਡ 'ਚ ਗੁਜ਼ਰੀ ਰਾਤ ਮਨਦੀਪ ਸਿੰਘ ਨਾਂ ਦੇ ਨੌਜਵਾਨ ਦੇ ਦੋਸਤ ਅਤੇ ਹੋਰ ਸਾਥੀਆਂ ਨੇ ਘਰ 'ਚ ਵੜ ਕੇ ਪਹਿਲਾਂ ਤਾਂ ਬੁਰੀ ਤਰ੍ਹਾਂ ਨਾਲ ਮਨਦੀਪ ਦੀ ਮਾਰਕੁੱਟ ਕੀਤੀ ਤੇ ਉਸ ਤੋਂ ਬਾਅਦ ਉਸ ਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ। ਜਦੋਂ ਮਨਦੀਪ ਨੂੰ ਹਸਪਤਾਲ 'ਚ ਪਹੁੰਚਾਇਆ ਗਿਆ ਤਾਂ ਇਲਾਜ ਦੇ ਦੌਰਾਨ ਉਸ ਦੀ ਮੌਤ ਹੋ ਗਈ। ਦਰਅਸਲ ਭੁੱਚੋ ਕਲਾਂ ਪਿੰਡ ਦੇ ਮਨਦੀਪ ਸਿੰਘ ਤੇ ਲੁੱਟ-ਖੋਹ ਕਰਨ ਦੇ ਮਾਮਲੇ ਤੇ ਨਸ਼ਾ ਤਸਕਰੀ ਵਰਗੇ ਕਈ ਮਾਮਲੇ ਦਰਜ ਨੇ ਤੇ ਗੁਜ਼ਰੀ ਰਾਤ ਉਹ ਆਪਣੇ ਘਰ 'ਚ ਆਪਣੇ ਦੋਸਤ ਗੁਰਦੀਪ ਦੇ ਨਾਲ ਬੈਠਾ ਸੀ ਕਿ ਕਿਸੇ ਗੱਲ ਨੂੰ ਲੈ ਕੇ ਦੋਨਾਂ 'ਚ ਬਹਿਸ ਹੋ ਗਈ ਤੇ ਝਗੜਾ ਕਾਫੀ ਵੱਧ ਗਿਆ, ਜਿਸ ਤੇ ਗੁਰਦੀਪ ਅਤੇ ਉਸ ਦੇ ਸਾਥੀਆਂ ਨੇ ਮਨਦੀਪ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਬੁਰੀ ਤਰ੍ਹਾਂ ਮਾਰਨਾ ਸ਼ੁਰੂ ਕਰ ਦਿੱਤਾ।
ਮੈਂ ਅਮਰਤ ਸਿੰਘ, ਪਿੰਡ ਭੁੱਚੋ ਕਲਾਂ। ਸਾਡੇ ਕੱਲ੍ਹ ਰਾਤੀ ਸਾਨੂੰ ਪਤਾ ਲੱਗਿਆ ਕਿ ਮਨਦੀਪ ਸਿੰਘ ਪੁੱਤਰ ਕਸ਼ਮੀਰ ਸਿੰਘ, ਉਮਰ ਤਕਰੀਬਨ ਤੀਹ ਕੁ ਸਾਲ, ਉਹਨਾਂ ਦਾ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਘਰ 'ਚ ਦਾਖਲ ਹੋ ਕੇ ਕਤਲ ਕਰ ਦਿੱਤਾ ਗਿਆ। ਜਦੋਂ ਉਹਨਾਂ ਨੇ ਤਕਰੀਬਨ ਇੱਥੇ ਆਂਢ ਗੁਆਂਢ ਨੇ ਰੌਲਾ ਪਾਇਆ ਤਾਂ ਲੋਕ ਪਹੁੰਚੇ ਤਾਂ ਉਹਨੂੰ ਆਦੇਸ਼ ਹਸਪਤਾਲ ਦੇ ਵਿੱਚ ਲੈ ਕੇ ਗਏ, ਜਿੱਥੇ ਦਰਦ ਨਾ ਝੱਲਦੇ ਹੋਏ ਉਹਦੀ ਮੌਤ ਹੋ ਗਈ ਹੈ। ਤੇ ਪੁਲਿਸ ਵਿਭਾਗ bathinda ਆਪਦੀ ਕਾਰਵਾਈ ਕਰ ਰਿਹਾ, ਫੋਰੈਂਸਿਕ ਲੈਬ ਵਾਲੇ ਵੀ ਪਹੁੰਚੇ ਹੋਏ ਹੈ। ਅਗਲੀ ਕਾਰਵਾਈ ਪੁਲਿਸ ਅਧੀਨ ਜ- ਜਾਰੀ ਹੈ।
ਇਸ ਬਾਰੇ ਐਸਐਚਓ ਪਰਮਿੰਦਰ ਕੌਰ ਨੇ ਕਿਹਾ ਕਿ ਉਹਨਾਂ ਨੇ ਇਸ ਕਤਲ ਦੇ ਮਾਮਲੇ 'ਚ ਗੁਰਦੀਪ ਸਿੰਘ ਆਰੋਪੀ ਅਤੇ ਉਸਦੇ ਪੰਜ ਸਾਥੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਤੇ ਅੱਗੇ ਦੀ ਜਾਂਚ ਹਾਲੇ ਜਾਰੀ ਹੈ।
ਜੀ। ਜੋ ਰਾਤ ਕਤਲकांਡ ਹੋਇਆ ਜੀ, ਉਸ ਬਾਰੇ ਜਾਣਕਾਰੀ ਦਿਓ, ਕੀ ਹੋਇਆ, ਕੀ ਮਾਮਲਾ?
ਸਾਨੂੰ ਇੱਕ ਡਾਕਟਰੀ ਰੁਕਾ ਆਦੇਸ਼ ਹਸਪੀਟਲ ਤੋਂ ਮੌਸੂਲ ਹੋਇਆ ਸੀ ਕਿ ਮਨਦੀਪ ਸਿੰਘ ਸਨ of Kashmir Singh ਜਿਹੜੇ ਆ, ਸੱਟਾਂ ਲੱਗਣ ਕਾਰਨ ਦਾਖਲ ਹੋਏ ਆ ਤੇ ਉਹਦੀ ਮੌਤ ਹੋ ਗਈ ਆ। ਅਸੀਂ ਉੱਥੇ ਹਸਪੀਟਲ ਪਹੁੰਚੇ ਸੀ ਤੇ ਉੱਥੇ ਉਹਦੀ ਮਾਤਾ ਹਾਜ਼ਰ ਮਿਲੀ, ਜਿਹਨੇ ਦੱਸਿਆ ਕਿ ਰਾਤ ਅਹ, ਘਰੇ ਹੀ ਖਾਣਾ ਵਗੈਰਾ ਖਾ ਕੇ ਬੈਠਾ ਸੀਗਾ ਤੇ ਇਹਦਾ ਦੋਸਤ ਅਹ, ਗੁਰਦੀਪ ਉਰਫ ਪੋਪੀ ਆਇਆ ਸੀ। ਉੱਥੇ ਬੈਠੇ ਇਹਨਾਂ ਦੀ ਆਪਸ 'ਚ ਕਿਸੇ ਗੱਲ ਤੋਂ ਲੜਾਈ ਹੋ ਗਈ ਤੇ ਉਹਦੇ ਸੱਟਾਂ ਮਾਰ ਕੇ ਚਲੇ ਗਏ।
ਕਿੰਨੇ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਜੀ ਤੁਸੀਂ?
ਹਾਲ ਦੀ ਘੜੀ ਅਸੀਂ ਇੱਕ ਗੁਰਦੀਪ ਸਿੰਘ ਉਰਫ ਪੋਪੀ ਦੇ ਤਿੰਨ ਚਾਰ ਪੰਜ ਅਨਨੋਨ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਹੈ।
ਮ੍ਰਿਤਕ ਮਨਦੀਪ ਖਿਲਾਫ ਵੀ ਕੋਈ ਮਾਮਲੇ ਦਰਜ ਨੇ?
ਮ੍ਰਿਤਕ ਮਨਦੀਪ ਖਿਲਾਫ ਵੱਖ-ਵੱਖ ਥਾਣਿਆਂ 'ਚ ਕਈ ਮੁਕੱਦਮੇ ਦਰਜ ਹੈ।
ਕਿਹੜੇ ਕਿਹੜੇ ਐਕਟ ਤਹਿਤ ਜੀ, ਧਾਰਾਵਾਂ ਕੇ ਤਹਿਤ ਕਿਹੜੇ ਕਿਹੜੇ?
ਲੁੱਟ ਲੁੱਟ ਖੋਹ ਦੇ ਮੁਕੱਦਮੇ ਦਰਜ ਹੈ, ਅਸਲਾ ਐਕਟ ਨਾਲ ਰਿਲੇਟਡ ਦਰਜ ਹੈ ਤੇ ਨਸ਼ੇ ਦੇ ਵੀ ਕਈ ਮੁਕੱਦਮੇ ਦਰਜ ਨੇ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਬਸ ਮੁਕੱਦਮਾ ਦਰਜ ਅਸੀਂ ਕਰ ਲਿਆ ਜੀ। ਅੱਗੇ ਤਫਤੀਸ਼ ਦੇ ਵਿੱਚ ਜਿਹੜੇ ਵੀ ਫੈਕਟ ਸਾਹਮਣੇ ਆਉਣਗੇ ਤੇ ਛੇਤੀ ਹੀ ਅਸੀਂ ਦੋਸ਼ੀਆਂ ਨੂੰ ਫੜ ਕੇ ਜਿਹੜਾ ਉਹਨਾਂ ਨੂੰ ਬਣਦੀ ਸਜ਼ਾ ਦਿਵਾਵਾਂਗੇ।
ਦੋਸ਼ੀ ਦੋਸ਼ੀ ਫੜੇ ਗਏ?
ਹਾਲਾਂਕਿ ਜਾਂਚ 'ਚ ਇਹ ਗੱਲ ਸਾਹਮਣੇ ਆਈ ਕਿ ਮ੍ਰਿਤਕ ਮਨਦੀਪ ਸਿੰਘ ਉੱਤੇ ਵੀ ਵੱਖ-ਵੱਖ ਥਾਣਿਆਂ 'ਚ ਲੁੱਟ, ਮਾਰਕੁੱਟ ਅਤੇ ਨਸ਼ਾ ਤਸਕਰੀ ਦੇ ਕਈ ਮਾਮਲੇ ਦਰਜ ਸੀ ਤੇ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ ਤੇ ਜਾਂਚ ਤੋਂ ਬਾਅਦ ਹੀ ਕਤਲ ਦੇ ਅਸਲੀ ਕਾਰਨਾਂ ਦਾ ਖੁਲਾਸਾ ਹੋ ਸਕਦਾ ਹੈ। bathinda ਤੋਂ ਉਮੇਸ਼ ਕੁਮਾਰ ਸਿੰਗਲਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।